Zee Punjab Haryana Himachal ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਦੁਨੀਆਦਾਰੀ ਤੇ ਮੈਂ ਹਾਂ ਰਵਿੰਦਰ ਸਿੰਘ ਰੋਬਿਨ। ਅਸੀਂ ਹਰ ਹਫਤੇ ਉਹਨਾਂ ਕੁਝ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਜਿਹੜੀਆਂ ਦੁਨੀਆ ਭਰ ਵਿੱਚ ਵਾਪਰੀਆਂ ਹੁੰਦੀਆਂ ਹਨ। ਸ਼ੁਰੂਆਤ ਅਸੀਂ ਰਾਇਸੀਨਾ ਡਾਇਲੌਗਸ ਦੀ ਖਬਰ ਤੋਂ ਕਰਦੇ ਹਾਂ। ਭਾਰਤ ਦੀ ਰਾਜਧਾਨੀ ਦਿੱਲੀ ਵਿਖੇ 120 ਮੁਲਕਾਂ ਤੋਂ ਵੱਧ ਦੇ ਨੁਮਾਇੰਦੇ ਇਸ 3 ਰੋਜ਼ਾ ਬੈਠਕ ਦੇ ਵਿੱਚ ਭਾਗ ਲੈਣ ਲਈ ਆਏ। ਰਾਇਸੀਨਾ ਡਾਇਲੌਗਸ 2025 ਇੱਕ ਵੱਡਾ ਗਲੋਬਲ ਸਟ੍ਰੈਟੇਜਿਕ ਡਾਇਲੌਗ ਹੈ ਜਿਹੜਾ ਨਵੀਂ ਦਿੱਲੀ ਵਿੱਚ ਸਫਲਤਾਪੂਰਵਕ ਮੁਕੰਮਲ ਹੋ ਗਿਆ। ਇਸ ਦੀ ਮੇਜ਼ਬਾਨੀ ਪ੍ਰਸਿੱਧ ਥਿੰਕ ਟੈਂਕ ORF ਯਾਨੀ ਕਿ ਆਬਜ਼ਰਵਰ ਰਿਸਰਚ ਫਾਊਂਡੇਸ਼ਨ ਅਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਕੀਤੀ। ਇਹ ਡਾਇਲੌਗ ਦੁਨੀਆ ਭਰ ਦੇ heads of states, minister, diplomats, scholars ਅਤੇ ਮੀਡੀਆ ਪ੍ਰੋਫੈਸ਼ਨਲਸ ਨੂੰ ਇਕੱਠਾ ਕਰਨ ਵਾਲਾ ਇੱਕ ਮੰਚ ਸੀ, ਜਿੱਥੇ geopolitics, security, technology, climate change ਅਤੇ ਇਕਨੋਮਿਕ ਕੋਆਪਰੇਸ਼ਨ ਵਰਗੇ ਮੁੱਦਿਆਂ ਦੇ ਉੱਤੇ ਡਿਟੇਲ ਵਿੱਚ ਵਿਚਾਰ ਵਟਾਂਦਰਾ ਹੋਇਆ। ਰਾਇਸੀਨਾ ਡਾਇਲੌਗਸ ਕੀ ਹਨ ਔਰ ਇਹਨਾਂ ਨੂੰ ਕੌਣ ਆਰਗੇਨਾਈਜ਼ ਕਰਦਾ ਹੈ ਔਰ ਇਹਦਾ ਮੰਤਵ ਕੀ ਹੈ, ਇਹਦੇ ਬਾਰੇ ਅਸੀਂ ਜ਼ਿਆਦਾ ਜਾਣਕਾਰੀ ਮਾਹਰਾਂ ਨਾਲ ਗੱਲ ਕੀਤੀ। ਸਰ, ਰਾਇਸੀਨਾ ਡਾਇਲੌਗਸ ਜਿਹੜੇ ਪਿਛਲੇ ਕੁਝ ਸਾਲ ਤੋਂ ਸ਼ੁਰੂ ਹੋਇਆ, ਹੁਣ ਇੱਕ ਇਸ ਲੈਵਲ ਤੇ ਆ ਗਿਆ ਕਿ ਐਵੇਂ ਦੁਨੀਆ ਦੇ ਥਿੰਕ ਟੈਂਕਸ ਵਿੱਚੋਂ ਗਿਣਿਆ ਜਾਂਦਾ ਹੈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਰੋਬਿਨ ਜੀ, ਮੈਂ ਦੇਖਿਆ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਰਾਇਸੀਨਾ ਡਾਇਲੌਗ ਦੀ ਇੱਕ ਗਰੋਥ ਅਸੀਂ ਦੇਖੀ ਹੈ, ਇੱਕ ਵੇਲਾ ਸੀ ਜਦੋਂ ਕਹਿੰਦੇ ਸੀ ਕਿ ਇੱਕ ਸ਼ਾਂਗਰੀਲਾ ਡਾਇਲੌਗ ਸਿੰਗਾਪੁਰ 'ਚ ਹੁੰਦਾ ਹੈ ਜਾਂ ਮਿਊਨਿਕ ਸਿਕਿਉਰਿਟੀ ਕਾਨਫਰੰਸ ਹੁੰਦੀ ਹੈ, ਜਿੱਥੇ ਦੁਨੀਆ ਦੇ ਸਾਰੇ ਡਿਸੀਜਨ ਮੇਕਰ ਸਮਝ ਲਓ ਪਹੁੰਚਦੇ ਆ। ਅੱਜ ਉਹੀ ਦਰਜਾ ਰਾਇਸੀਨਾ ਡਾਇਲੌਗ ਨੇ ਵੀ ਪਾ ਲਿਆ ਹੈ ਕਿ ਦੁਨੀਆ ਦੇ 4-5 ਜੇ ਸਭ ਤੋਂ ਵੱਡੇ ਇਵੈਂਟਸ ਦੇਖੋ, ਹੁਣ ਇੱਕ ਪੈਨਲ ਜਿਹੜੀ ਹੁਣ ਇਸ ਵਕਤ ਚੱਲ ਰਹੀ ਹੈ, ਉੱਥੇ ਅਮਰੀਕਾ ਦਾ ਨੇਵੀ ਚੀਫ ਬੈਠਾ ਹੈ, ਆਸਟ੍ਰੇਲੀਆ ਦਾ ਨੇਵੀ ਚੀਫ ਬੈਠਾ ਹੈ, ਫਿਲੀਪੀਨਸ ਦਾ ਬੈਠਾ ਹੈ, ਜਾਪਾਨ ਦਾ ਬੈਠਾ ਔਰ ਇੰਡੀਆ ਦੇ ਵੀ ਨੇਵੀ ਚੀਫ ਬੈਠੇ ਆ। ਔਰ ਉਹ ਕੀ ਡਿਸਕਸ਼ਨ ਕਰ ਰਹੇ ਆ ਕਿ ਆਪਾਂ ਕਿਸ ਤਰ੍ਹਾਂ ਕੋਲੈਬੋਰੇਟ ਕਰ ਸਕਦੇ ਹਾਂ, ਜੇ ਅੱਜ ਚੀਨ ਦਾ ਸਾਰਿਆਂ ਨੂੰ ਖਤਰਾ ਲੱਗ ਰਿਹਾ ਵਾ, ਫਿਲੀਪੀਨਸ ਨੂੰ ਵੀ ਲੱਗ ਰਿਹਾ, ਜਾਪਾਨ ਨੂੰ ਵੀ ਲੱਗ ਰਿਹਾ, ਤੇ ਕੀ ਸਟ੍ਰੈਟਜੀਜ਼ ਤੁਹਾਡੀਆਂ ਹੋ ਸਕਦੀਆਂ। ਕਈ ਡਾਇਲੌਗ ਇਹੋ ਜਿਹੇ ਪਬਲਿਕ ਦੇ ਵਿੱਚ ਹੁੰਦੇ ਜਿੱਦਾਂ ਇਹ ਹੋ ਰਿਹਾ, ਕਈ ਡਾਇਲੌਗ ਬਿਹਾਈਂਡ ਕਲੋਜ਼ਡ ਡੋਰਸ ਵੀ ਹੁੰਦੇ ਆ। ਇਹਦੇ ਨਾਲ ਨਾਲ ਦੁਨੀਆ ਦੇ ਕਈ ਵੱਡੇ ਦੇਸ਼ਾਂ ਦੇ ਇੰਟੈਲੀਜੈਂਸ ਚੀਫਸ ਵੀ ਆਏ ਹੋਏ ਆ, ਆਰਮੀ ਚੀਫਸ ਵੀ ਆਏ ਹੋਏ ਆ। ਸੋ ਇੱਕ ਫੋਰਮ ਬਣ ਗਿਆ, ਸਮਝ ਲਓ ਇੱਕ ਪਲੇਟਫਾਰਮ ਬਣ ਗਿਆ ਗਲੋਬਲ, ਜਿੱਥੇ ਕਿ ਕਿਉਂਕਿ ਇੰਡੀਆ ਦੀ ਇੱਕ ਐਸੀ ਪੋਜੀਸ਼ਨ ਹੈ ਕਿ ਇੱਥੇ ਰਸ਼ੀਅਨ ਵੀ ਆ ਜਾਂਦੇ ਆ ਤੇ ਯੂਕਰੇਨੀਅਨ ਵੀ ਆ ਜਾਂਦੇ ਆ, ਇੱਥੇ ਯੂਰਪੀਅਨਸ ਵੀ ਆ ਜਾਂਦੇ ਤੇ ਦੂਜੇ ਵੀ ਆ ਜਾਂਦੇ ਆ। ਸੋ ਇੱਕ ਮੀਟਿੰਗ ਗਰਾਊਂਡ ਵੀ ਬਣ ਗਈ ਹੈ ਔਰ ਇੱਕ ਆਈਡੀਆਜ਼ ਦੀ ਐਕਸਚੇਂਜ ਲਈ ਕਿ ਦੁਨੀਆ ਦੇ ਅੱਜ ਕਿਹੜੇ ਵੱਡੇ ਇਸ਼ੂਜ਼ ਹੈ, ਉਹਨਾਂ ਨੂੰ ਡਿਸਕਸ ਕਰਨ ਲਈ, ਉਹਨਾਂ ਦਾ ਵਿਸ਼ਲੇਸ਼ਣ ਕਰਨ ਲਈ ਇੱਕ ਬਹੁਤ ਹੀ ਅਹਿਮ ਪਲੇਟਫਾਰਮ ਬਣ ਚੁੱਕਾ ਹੈ।
ਅੰਬੈਸਡਰ ਸਰ, ਕੀ ਅਸੀਂ ਇਸ ਨੂੰ ਕਹਿ ਸਕਦੇ ਹਾਂ ਕਿ ਜਿਵੇਂ ਕਹਿ ਰਿਹਾ ਕਿ track 2 diplomacy, track 3 diplomacy, is it like that?
ਦੇਖੋ, ਟਰੈਕ 2 ਥੋੜੀ ਜਿਹੀ ਜ਼ਿਆਦਾ ਆਰਗੇਨਾਈਜ਼ਡ ਹੁੰਦੀ ਹੈ, ਪਰ ਮੈਂ ਸਮਝਦਾ ਵਾਂ ਕਿ ਰਾਇਸੀਨਾ ਡਾਇਲੌਗ, ਕਿਉਂਕਿ ਇੱਥੇ ਇੰਨੇ ਫੋਰਨ ਮਿਨਿਸਟਰਸ ਆ ਰਹੇ, ਨਿਊਜ਼ੀਲੈਂਡ ਦਾ ਪ੍ਰਾਈਮ ਮਿਨਿਸਟਰ ਆਇਆ, ਆਸਟ੍ਰੇਲੀਆ ਦਾ ਫਾਰਮਰ ਪ੍ਰਾਈਮ ਮਿਨਿਸਟਰ ਆਇਆ ਹੋਇਆ, ਕੈਨੇਡਾ ਦਾ ਫਾਰਮਰ ਪ੍ਰਾਈਮ ਮਿਨਿਸਟਰ ਆਇਆ, ਕਈ ਹੋਰ ਸੱਜਣ ਆਏ ਆ, ਤਾਂ ਇੱਕ ਲੋਕਾਂ ਨੂੰ ਔਨ the side lines ਗੱਲਬਾਤ ਕਰਨ ਦਾ ਮੌਕਾ ਮਿਲ ਜਾਂਦਾ ਹੈ ਔਰ ਉਹਨੂੰ ਤੁਸੀਂ ਜ਼ਰੂਰ ਟਰੈਕ 2 ਕਹੋਗੇ ਕਿ ਇੱਕ ਫਾਰਮਲ ਗਵਰਨਮੈਂਟ ਟੂ ਗਵਰਨਮੈਂਟ ਤੇ ਗੱਲ ਨਹੀਂ ਹੈ, ਸਾਈਡਲਾਈਨਸ ਤੇ ਹੋਰ ਗੱਲਾਂ ਹੋ ਰਹੀਆਂ ਜਿਨ੍ਹਾਂ ਦੀ ਆਪਣੀ ਇੱਕ ਅਹਿਮੀਅਤ ਰਹਿੰਦੀ ਹੈ ਫੋਰਨ ਪਾਲਿਸੀ ਦੇ ਵਿੱਚ। ਇਹ ਨਹੀਂ ਕਿ ਸਾਰੀ ਚੀਜ਼ ਪਬਲਿਕ ਦੇ ਸਾਹਮਣੇ ਹੋ ਰਹੀ ਹੈ ਜਾਂ ਸਾਰੀ ਚੀਜ਼ ਫਾਰਮਲ ਟੇਬਲ ਦੇ ਦੋਵੇਂ ਪਾਸੇ ਬਹਿ ਕੇ ਤੁਸੀਂ ਕਰ ਰਹੇ ਹੋ, ਪਰ ਜਿਹੜੀ ਇੱਕ ਪਾਸੇ ਤੇ ਗੱਲਬਾਤ ਹੁੰਦੀ ਹੈ, ਕੁਆਇਟਲੀ ਗੱਲਬਾਤ ਹੁੰਦੀ ਹੈ, ਉਹ ਇਹੋ ਜਿਹਾ ਇੱਕ ਪਲੇਟਫਾਰਮ ਜਿੱਥੇ ਕਿ ਇੰਨੇ ਲੋਕੀ ਆਏ ਆ ਵੱਖ-ਵੱਖ ਦੇਸ਼ਾਂ ਦੇ, ਉਹਨੂੰ ਫੈਸਿਲਿਟੇਟ ਕਰਦਾ।
ਸਰ, ਜਿਵੇਂ ਆਸੀਆਨ ਹੈ, ਸਾਰਕ ਹੈ ਜਾਂ ਉਹ G20 ਹੈ, ਬਹੁਤ ਸਾਰੀਆਂ ਵੱਡੀਆਂ ਆਰਗੇਨਾਈਜੇਸ਼ਨਸ ਹੈ ਜਿੱਥੇ ਹੈਡਸ ਮਿਲਦੇ ਨੇ, ਡਿਸੀਜਨ ਹੁੰਦੇ ਨੇ। ਰਾਇਸੀਨਾ ਵਿੱਚ ਕੀ ਹੁੰਦਾ?
ਰਾਇਸੀਨਾ ਦੇ ਵਿੱਚ ਰਾਇਸੀਨਾ ਸਮਿਟ ਨਹੀਂ ਹੈ, ਰਾਈਟ? ਜੋ ਉਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਭਾਵੇਂ ਬ੍ਰਿਕਸ ਹੈ, ਆਸੀਆਨ ਹੈ, G20 ਹੈ, ਉਹਨਾਂ ਦਾ ਇੱਕ ਸਟਰਕਚਰਡ ਪ੍ਰੋਸੈਸ ਹੁੰਦਾ ਹੈ ਕਿ ਪਹਿਲਾਂ ਸੀਨੀਅਰ ਆਫੀਸ਼ੀਅਲਸ ਦੀ ਮੀਟਿੰਗ ਹੁੰਦੀ ਹੈ, ਉੱਥੇ ਸਾਰੇ ਏਜੰਡੇ ਡਿਸਕਸ ਕਰਦੇ ਆ, ਫਿਰ ਫੋਰਨ ਮਿਨਿਸਟਰਸ ਦੀ ਮੀਟਿੰਗ ਹੁੰਦੀ ਹੈ, ਫਿਰ ਸਮਿਟ ਹੁੰਦਾ ਜਿੱਥੇ ਪ੍ਰੈਜ਼ੀਡੈਂਟਸ, ਪ੍ਰਾਈਮ ਮਿਨਿਸਟਰਸ ਮਿਲਦੇ ਆ। ਇਹ ਇੱਕ ਕਾਨਫਰੰਸ ਹੈ, ਇਹ ਸਮਿਟ ਨਹੀਂ ਹੈ, ਇਹ ਕਾਨਫਰੰਸ ਹੈ, ਤਾਂ ਹੀ ਉਹਨੂੰ ਰਾਇਸੀਨਾ ਡਾਇਲੌਗ ਕਿਹਾ ਜਾਂਦਾ ਹੈ, ਰਾਈਟ?
ਡਾਇਲੋਗ।
ਜਿੱਥੇ ਕਿ ਜਿਹੜੇ ਆਰਗੇਨਾਈਜ਼ਰਸ ਹੈ, ਔਰ ਇਹ ਇੱਕ ਯੂਨੀਕ ਡਾਇਲੌਗ ਹੈ ਜਿਹੜਾ ਕਿ ਕੋਲੈਬੋਰੇਸ਼ਨ ਹੈ ਆਬਜ਼ਰਵਰ ਰਿਸਰਚ ਫਾਊਂਡੇਸ਼ਨ ਔਰ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲੇ ਦੀ, ਔਰ ਤਾਂ ਹੀ ਤੁਸੀਂ ਦੇਖਦੇ ਹੋ ਕਿ ਡਾਕਟਰ ਜੈਸ਼ੰਕਰ ਵੀ ਕਈਆਂ ਪੈਨਲਸ ਦੇ ਵਿੱਚ ਮੌਜੂਦ ਹੁੰਦੇ ਆ। ਸੋ ਇਹ ਇੱਕ ਕੋਲੈਬੋਰੇਸ਼ਨ ਹੈ ਕਿ ਇੱਥੇ ਅਸੀਂ ਏਜੰਡਾ ਬਣਾਉਂਦੇ ਹਾਂ ਕਿ ਕਿਹੜੇ ਵੱਡੇ ਇਸ਼ੂਜ਼ ਹੈ। ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਅਹਿਮੀਅਤ ਤੋਂ ਲੈ ਕੇ ਟਰੰਪ ਸਰਕਾਰ ਦੇ ਐਕਸ਼ਨਸ ਤੱਕ ਸਾਰੇ ਲੋਕੀ ਗੱਲਬਾਤ ਕਰ ਰਹੇ ਆ। ਚੀਨ ਦੇ ਬਾਰੇ ਲੋਕੀ ਗੱਲਬਾਤ ਕਰ ਰਹੇ ਆ, ਰਸ਼ੀਆ ਯੂਕਰੇਨ ਦੇ ਯੁੱਧ ਬਾਰੇ ਕਰ ਰਹੇ ਆ, ਮਿਡਲ ਈਸਟ ਦੇ ਬਾਰੇ, ਗਾਜ਼ਾ ਦੇ ਬਾਰੇ ਕਈ ਲੋਕੀ ਗੱਲਬਾਤ ਕਰ ਰਹੇ ਆ। ਇੱਥੇ ਉਹ ਇੰਟਰਨੈਸ਼ਨਲ ਐਕਟਰਸ ਜਿਹੜੇ ਆ, ਜਿਹੜੇ ਗਲੋਬਲ ਪਲੇਅਰਸ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਉਹ ਇਕੱਠੇ ਹੋ ਜਾਂਦੇ ਆ।
ਜਿਹੜਾ ਮੁਲਕ ਇਸ ਨੂੰ ਸ਼ੁਰੂ ਕਰਦਾ ਹੈ, ਰਾਇਸੀਨਾ ਡਾਇਲੋਗਸ ਇੰਡੀਆ ਵਿੱਚ ਹੁੰਦਾ ਹੈ, ਉਹਦੀ ਸਕਸੈਸ ਰੇਟ ਨੂੰ ਵੇਖਦੇ ਹੋਏ ਇੱਕ ਮੁਲਕ ਦੀ ਵੀ ਇੱਕ ਇਮੇਜ ਬਿਲਡ ਹੁੰਦੀ ਹੈ।
ਜ਼ਰੂਰ, ਮੈਂ ਹੁਣੇ ਗੱਲ ਸੁਣ ਰਿਹਾ ਸੀ Australian former prime minister Tony Abbott ਦੀ। ਉਹ ਕਹਿੰਦੇ ਸੀ ਕਿ ਮੈਂ ਤਾਂ ਹਰ ਸਾਲ ਆ ਰਿਹਾ ਵਾਂ ਪਿਛਲੇ ਕਈ ਸਾਲਾਂ ਤੋਂ ਔਰ ਮੈਂ ਇੱਥੇ ਆ ਕੇ ਇੰਨਾ ਗੇਨ ਕਰਦਾ ਵਾਂ। ਕਹਿੰਦੇ ਕਿ ਇੰਡੀਆ ਦੀ ਜਿਹੜੀ ਇੱਕ ਰੈਪੂਟੇਸ਼ਨ ਹੈ, ਜਿਹਨੂੰ ਸੌਫਟ ਪਾਵਰ ਕਹਿੰਦੇ ਆ, ਅੱਜ ਰਾਇਸੀਨਾ ਡਾਇਲੌਗ ਵੀ ਇੰਡੀਆ ਦੀ ਸੌਫਟ ਪਾਵਰ ਦਾ ਇੱਕ ਹਿੱਸਾ ਬਣ ਗਿਆ ਕਿ ਇੱਥੇ ਇੱਕ ਕੋਈ ਵੀ ਵਿਸ਼ੇ ਤੇ ਅੱਛੀ ਤਰ੍ਹਾਂ ਖੁੱਲ੍ਹ ਕੇ ਲੋਕੀ ਗੱਲਬਾਤ ਕਰ ਸਕਦੇ ਆ।
ਇਸ ਸੰਮੇਲਨ ਦਾ ਮਕਸਦ ਸੀ ਭਾਰਤ ਦੀ ਗਲੋਬਲ ਲੀਡਰਸ਼ਿਪ ਅਤੇ ਸਟ੍ਰੈਟੇਜਿਕ ਵਿਜ਼ਨ ਨੂੰ ਉਭਾਰਨਾ। ਰਾਇਸੀਨਾ ਡਾਇਲੌਗਸ 2025 ਵਿੱਚ ਹੋਈਆਂ ਡਿਸਕਸ਼ਨਸ ਨੇ ਨਾ ਸਿਰਫ ਸਾਊਥ ਏਸ਼ੀਆ ਬਲਕਿ ਪੂਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ।
ਮੇਰੇ ਖਿਆਲ ਜਦੋਂ ਸਟਾਰਟ ਹੋਇਆ ਸੀ, ਮੈਂ ਤੇ ਇਹਦੇ ਨਾਲ ਪਿਛਲੇ 7-8 ਸਾਲਾਂ ਵਿੱਚ ਇਨਵੋਲਵ ਹੋਇਆ, ਬਟ ਜਦੋਂ ਸਟਾਰਟ ਹੋਇਆ ਸੀ, ਇੱਕ ਐਂਬੀਸ਼ਨ ਹੈ ਸੀ ਕਿ ਦੇਖੇ, ਇੰਡੀਆ ਦਾ ਜਿਹੜਾ ਰੋਲ ਹੈ ਵਰਲਡ ਵਿੱਚ, ਉਹ ਇੱਕ ਇੱਕ ਨਏ ਪੜਾਅ ਤੇ ਆ ਰਿਹਾ ਹੈ। ਸਾਡੀ ਜਿਹੜੀ ਆਵਾਜ਼ ਹੈ, ਉਹ ਸੁਣੀ ਜਾ ਰਹੀ ਹੈ, ਸਾਨੂੰ ਇਨਵੋਲਵ ਕੀਤਾ ਜਾ ਰਿਹਾ ਹੈ। ਜਿਹੜਾ ਦੁਨੀਆ ਦਾ ਹਾਈ ਟੇਬਲ ਹੁੰਦਾ ਹੈ, ਜਿਹਦੇ ਵਿੱਚ ਵੱਡੇ ਵੱਡੇ ਮੁਲਕ ਬਹਿ ਕੇ ਦੁਨੀਆ ਦੀ ਜਿਹੜੀ ਰੂਪ ਰੇਖਾ ਹੈ, ਉਹਨੂੰ ਡਿਸਾਈਡ ਕਰਦੇ ਨੇ, ਉਹਦੇ ਵਿੱਚ ਸਾਡੀ ਸਲਾਹ ਲੈਂਦੀ ਜਾ ਰਹੀ ਹੈ, ਸਾਨੂੰ ਇਨਵੋਲਵ ਕੀਤਾ ਜਾ ਰਿਹਾ ਹੈ। ਜਿਹੜੇ ਨਏ ਸਮੀਕਰਨ ਬਣ ਰਹੇ ਨੇ ਦੁਨੀਆ ਵਿੱਚ, ਉਹਦੇ ਵਿੱਚ ਸਾਡਾ ਇੱਕ ਰੋਲ ਆ ਰਿਹਾ ਹੈ। ਤੇ ਉਸ ਵੇਲੇ ਮੇਰੇ ਖਿਆਲ ਹੈ ਇੱਕ ਫੀਲਿੰਗ ਆਈ ਸੀ ਦੈਟ ਕਿ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਸ਼ੋਕੇਸ ਕਰੀਏ, ਅਸੀਂ ਜਿਹੜੀ ਏਜੰਡਾ ਹੈ, ਦੁਨੀਆ ਦਾ ਜਿਹੜਾ ਏਜੰਡਾ ਬਣਦਾ ਹੈ, ਉਹਦੇ ਵਿੱਚ ਸਾਡੀ ਆਵਾਜ਼ ਕਿਸ ਤਰ੍ਹਾਂ ਆਏ। ਔਰ ਅਕਸਰ ਇਹ ਹੁੰਦਾ ਸੀ ਕਿ ਅਸੀਂ ਜਾਂਦੇ ਸੀ ਦੂਜੀ ਜਗ੍ਹਾ ਉੱਤੇ,
ਜਿਵੇਂ ਸ਼ੰਗਰੀਲਾ ਟਾਕ।
ਸ਼ੰਗਰੀਲਾ ਤੇ ਚਲੇ ਗਏ ਤੁਸੀਂ, IISS ਮਨਾਮਾ ਡਾਇਲੌਗ ਜਾਂ ਹੋਰ ਜਿਹੜੀ ਮਿਊਨਿਕ ਡਾਇਲੌਗ, ਕਿ ਇੱਕ ਸਾਡੀ ਜੇ ਅਸੀਂ ਆਪਣੀ ਆਵਾਜ਼ ਸੁਣਵਾਨੀ ਹੈ ਤੇ ਸਾਡਾ ਆਪਣਾ ਵੀ ਇੱਕ ਪਲੇਟਫਾਰਮ ਹੋਣਾ ਚਾਹੀਦਾ ਹੈ। ਤੇ ਓਰੀਜਨਲ ਆਈਡੀਆ ਉਹ ਸੀ। ਜਦੋਂ ਓਰੀਜਨਲੀ ਸ਼ੁਰੂ ਹੋਇਆ ਤੇ ਇੰਨਾ ਵੱਡਾ ਉਸ ਵੇਲੇ ਤੇ ਹਿਸਾਬ ਨਾਲ ਤੇ ਕਾਫੀ ਵੱਡਾ ਸੀ, ਬਟ ਜਿਹੜਾ ਅੱਜ ਅਸੀਂ ਦੇਖ ਰਹੇ ਹਾਂ ਕਿ ਲਗਭਗ 120 ਕੰਟਰੀਜ਼ ਤੋਂ ਲੋਕੀ ਆਏ ਹੋਏ ਨੇ। ਮੇਰੇ ਖਿਆਲ ਕਮ ਅਜ਼ ਕਮ ਨਹੀਂ ਤੇ 25-30 ਫੋਰਨ ਮਿਨਿਸਟਰਸ ਆਏ ਸੀਗੇ, ਅਮਰੀਕਾ ਦੇ ਜਿਹੜੇ ਨੇ ਉਹ ਆਏ ਨੇ, DNI ਆਏ ਨੇ, ਰਿਟਾਇਰਡ ਐਮਬੈਸਡਰਸ, ਜਨਰਲਸ ਆਉਂਦੇ ਨੇ, ਸਰਵਿੰਗ ਜਨਰਲਸ, ਜਿਹੜੀ ਵੈਰੀ ਹਾਈ ਪ੍ਰੋਫਾਈਲ ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਉਹ ਹੁਣ ਪਿਛਲੇ 8-10 ਸਾਲ ਤੋਂ ਮੈਂ ਹੀ ਦੇਖ ਰਿਹਾ ਕਿ ਹੋ ਰਹੀ ਹੈ। ਤੇ ਇੱਕ ਏਜੰਡਾ ਸੈਟਿੰਗ ਜਿਹੜੀ ਹੈ ਦੁਨੀਆ ਵਿੱਚ, ਉਹ ਹੋਣੀ ਸ਼ੁਰੂ ਹੋ ਗਈ ਹੈ।
ਇੱਕ ਤਰ੍ਹਾਂ ਦਾ ਡਿਸੀਜਨ ਮੇਕਿੰਗ ਵਿੱਚ ਇੱਕ ਬੇਸ ਤਿਆਰ ਕਰਦਾ ਦੁਨੀਆ ਦੇ ਜਿਹੜੇ ਡਿਸੀਜਨ ਤਿਆਰ ਹੁੰਦੇ ਨੇ।
ਦੇਖੀਏ, ਡਿਸੀਸ਼ਨਸ ਮੇਰੇ ਖਿਆਲ ਇਨਫਲੂਐਂਸ ਕਰਦਾ ਹੈ ਕਿ ਸਿਰਫ ਆਵਾਜ਼ਾਂ ਜਿਹੜੀਆਂ ਨੇ, ਉਹ ਪੱਛਮੀ ਦੇਸ਼ਾਂ ਦੀ ਨਹੀਂ ਹੈ ਜਾਂ ਚੀਨ ਦੀ ਨਹੀਂ ਹੈ, ਬਾਕੀ ਵੀ ਬਹੁਤ ਸਾਰੇ ਦੇਸ਼ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਆਵਾਜ਼ਾਂ ਸੁਣਨੀਆਂ ਚਾਹੀਦੀਆਂ ਨੇ। ਅੱਛਾ, ਇੱਧਰ ਤੁਸੀਂ ਦੇਖੋਗੇ ਕਿ ਸਿਰਫ ਯੂਰਪ ਤੋਂ ਜਾਂ ਅਮਰੀਕਾ ਤੋਂ ਬੰਦੇ ਨਹੀਂ ਆਉਂਦੇ, 120 ਕੰਟਰੀਜ਼ ਤੋਂ ਆਉਂਦੇ ਨੇ। ਅਫਰੀਕਾ ਦੀ ਬੜੀ ਰਿਪਰੈਜ਼ੈਂਟੇਸ਼ਨ ਹੈ, ਏਸ਼ੀਆ ਦੀ ਬਹੁਤ ਰਿਪਰੈਜ਼ੈਂਟੇਸ਼ਨ ਹੈ, ਸਾਊਥ ਅਮਰੀਕਾ ਦੀ ਰਿਪਰੈਜ਼ੈਂਟੇਸ਼ਨ ਹੈ ਇੱਧਰ। ਮਤਲਬ ਕਿ ਦੁਨੀਆ ਦੇ ਹਰ ਕੋਨੇ ਤੋਂ ਲੋਕ ਆਉਂਦੇ ਨੇ ਇੱਧਰ, ਮੰਤਰੀ, ਉਹਨਾਂ ਦੇ ਸੀਨੀਅਰ ਅਧਿਕਾਰੀ, they all come out here ਔਰ एक ਬਾਉਂਸਿੰਗ ਆਫ ਆਈਡੀਆਜ਼ होता है। ਹਰ ਪੈਨਲ ਮੇਂ ਜਿਹੜੇ ਬੰਦੇ ਨੇ, ਉਹ ਦੁਨੀਆ ਦੀ ਡਿਫਰੈਂਟ ਜੀਓਗ੍ਰਾਫੀਜ਼ ਤੋਂ ਆਉਂਦੇ ਨੇ। ਤੋ ਤੁਹਾਨੂੰ ਨਾ ਇੱਕ ਕਿਸੇ ਇੱਕ ਜੀਓਗ੍ਰਾਫੀ ਦਾ ਤੁਹਾਨੂੰ ਪਰਸਪੈਕਟਿਵ ਨਹੀਂ ਮਿਲਦਾ, ਤੁਹਾਨੂੰ ਦੁਨੀਆ ਭਰ ਦਾ ਪਰਸਪੈਕਟਿਵ ਮਿਲਦਾ ਹੈ ਔਰ 360 ਡਿਗਰੀ ਪਰਸਪੈਕਟਿਵ ਮਿਲਦਾ ਹੈ ਤੇ that is the advantage.
ਇਸ ਵਾਰ ਦੇ ਡਾਇਲੌਗਸ ਵਿੱਚ ਕਈ ਪ੍ਰੋਮੀਨੈਂਟ ਗਲੋਬਲ ਲੀਡਰਸ ਅਤੇ ਐਕਸਪਰਟਸ ਨੇ ਹਿੱਸਾ ਲਿਆ, ਜਿਸ ਨੇ ਇਸ ਇਵੈਂਟ ਨੂੰ ਇੱਕ ਥਾਟ ਲੀਡਰਸ਼ਿਪ ਪਲੇਟਫਾਰਮ ਵਜੋਂ ਮਜ਼ਬੂਤ ਬਣਾਇਆ। ਇਹ ਸੰਮੇਲਨ ਮਲਟੀਲੈਟਰਲ ਕੋਆਪਰੇਸ਼ਨ ਅਤੇ ਇੰਟਰਨੈਸ਼ਨਲ ਪੀਸ ਨੂੰ ਵਧਾਉਣ ਵੱਲ ਇੱਕ ਸਿਗਨੀਫੀਕੈਂਟ ਕਦਮ ਸਮਝਿਆ ਜਾ ਰਿਹਾ ਹੈ।
ਅਲਬੇਨੀਆ ਯੂਰਪ ਦਾ ਇੱਕ ਬਹੁਤ ਸੋਹਣਾ ਦੇਸ਼ ਹੈ, ਜੋ ਆਪਣੀ ਸੰਸਕ੍ਰਿਤਿਕ ਵਿਰਾਸਤ ਅਤੇ ਇਤਿਹਾਸ ਲਈ ਜਾਣਿਆ ਜਾਂਦਾ ਹੈ। ਇਹ ਦੇਸ਼ ਮਦਰ ਟੈਰੇਸਾ ਦੀ ਜਨਮ ਭੂਮੀ ਵਜੋਂ ਵਿਸ਼ੇਸ਼ ਤੌਰ ਤੇ ਪ੍ਰਸਿੱਧ ਹੈ, ਜਿਨ੍ਹਾਂ ਨੇ ਭਾਰਤ ਆ ਕੇ ਮਾਨਵਤਾ ਦੀ ਸੇਵਾ ਲਈ ਆਪਣੀ ਜ਼ਿੰਦਗੀ ਸਮਰਪਿਤ ਕਰ ਦਿੱਤੀ। ਭਾਰਤ ਅਤੇ ਅਲਬੇਨੀਆ ਦੇ ਰਿਸ਼ਤੇ ਹਮੇਸ਼ਾ ਸਨਮਾਨ ਅਤੇ ਸਹਿਯੋਗ ਦੇ ਆਧਾਰਿਤ ਰਹੇ ਨੇ। ਦੋਵੇਂ ਦੇਸ਼ਾਂ ਨੇ ਕਈ ਅੰਤਰਰਾਸ਼ਟਰੀ ਮੰਚਾਂ ਤੇ ਮਿਲ ਕੇ ਕੰਮ ਵੀ ਕੀਤਾ ਹੈ। ਮਦਰ ਟੈਰੇਸਾ ਦੇ ਜ਼ਰੀਏ ਭਾਰਤ ਅਤੇ ਅਲਬੇਨੀਆ ਦੇ ਵਿਚਕਾਰ ਇੱਕ ਵਿਸ਼ੇਸ਼ ਜਜ਼ਬਾਤੀ ਰਿਸ਼ਤਾ ਬਣਿਆ ਹੋਇਆ ਹੈ, ਸੋ ਦੋਵਾਂ ਦੇਸ਼ਾਂ ਦੀ ਮਿੱਤਰਤਾ ਹੋਰ ਮਜ਼ਬੂਤ ਕਰਦਾ ਹੈ। ਅਲਬੇਨੀਆ ਬਾਰੇ ਹੋਰ ਜਾਣਕਾਰੀ ਦੇ ਰਹੇ ਹਨ ਅਲਬੇਨੀਆ ਦੇ ਭਾਰਤ ਵਿੱਚ ਆਨਰਰੀ ਕੌਂਸਲ ਜਨਰਲ dikshuKukreja ਜੀ।
ਸਰ, ਸਭ ਤੋਂ ਪਹਿਲੇ ਜਿਹੜੀ ਮੈਂ ਗੱਲ ਕਰਨਾ ਚਾਹਾਂਗਾ ਕਿ ਅਲਬਾਨੀਆ ਔਰ ਇੰਡੀਆ ਦੇ ਡਿਪਲੋਮੈਟਿਕ ਰਿਲੇਸ਼ਨਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਲਬੇਨੀਆ ਇੱਕ ਛੋਟਾ ਜਿਹਾ ਦੇਸ਼ ਹੈਗਾ, ਲੇਕਿਨ ਇੰਨਾ ਪਿਆਰ ਭਰੇ ਲੋਕ ਹੈਗੇ ਹੈ ਕਿ ਜਿਹੜੀ ਕਲਚਰਲ ਵੈਲਿਊਜ਼ ਹੈਗੀਆਂ, ਇੰਨੀ ਸਿਮਿਲੈਰਿਟੀ ਹੈਗੀ ਹੈ between India and Albania. And ਦੋਨਾਂ ਦੇਸ਼ਾਂ ਦੀ ਅਗਰ ਤੁਸੀਂ ਦੇਖੋ, who has been the bridge between two cultures has been one individual, Mother Teresa, who was born in Albania. She spent her life in India. There is a lot of similarities between the two countries because people have gone through struggle and there is a desire to perform, a desire to succeed. Whether it is business ਲੈ ਲਓ ਜਾਂ in the relationship towards people, the sense of openness. ਜਿਸ ਤਰ੍ਹਾਂ ਇੰਡੀਆ 'ਚ ਅਸੀਂ ਕਹਿੰਦੇ ਆ ਕਿ ਬਈ God is a guest is a god for us, ਅਤਿਥੀ ਦੇਵੋ ਭਵ। Same concept is in Albania. It is called Besa, but the meaning is exactly the same. ਤੇ ਬੜੀ ਜਿਹੀਆਂ similarity ਹੈ within the two countries, which the more you explore, the more you are surprised to see.
ਕਿਹੜੇ ਕਿਹੜੇ ਬਿਜ਼ਨੈਸਸ ਹੈਗੇ ਨੇ ਜਿਹਦੇ ਵਿੱਚ ਉਹ ਕੰਟਰੀ ਅਲਬਾਨੀਆ ਐਕਸਪੈਕਟ ਕਰਦੀ ਹੈ ਕਿ ਇੰਡੀਆ ਦੀ ਉੱਤੇ ਇਨਵੈਸਟਮੈਂਟ ਹੋਵੇ, ਔਰ ਉਹ ਕੰਮ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਕਲਚਰਲੀ ਵੀ ਕਾਫੀ ਇੱਕ ਦੂਸਰੇ ਨਾਲ ਸਿਮਿਲਰਿਟੀਜ਼ ਹੈਗੀਆਂ, ਕਿਹੜੇ ਬਿਜ਼ਨਸ ਵੱਲ ਉਹਨਾਂ ਦਾ ਧਿਆਨ ਹੈ ਕਿ ਉੱਧਰ ਕੀਤਾ ਜਾਵੇ?
ਮੈਂ ਅੱਜ ਰਾਇਸੀਨਾ ਡਾਇਲੌਗ 'ਚ ਅਟੈਂਡ ਕੀਤਾ ਹੈ ਹੁਣੇ session with Dr. Jaishankar. He said a very important thing, that relations can be based on economic aspects, but cultural values are very important as well. ਤੇ ਇੱਥੇ ਅਲਬੇਨੀਆ ਇੰਡੀਆ ਇੰਨੀ cultural values ਦੀ similarity ਹੈ that now you translate into economic opportunities, there are plenty such opportunities. For example, Albania is also a very farm driven, agricultural driven economy. Punjab and other major parts of India also have been a very agrarian economy. Now, with the kind of progress which is happening in Albania, the one major challenge is getting skilled workforce. That is one thing which I think India can provide, skilled workforce from India, from Punjab, from people who have that experience in agricultural sector to move to Albania. Further, there are other opportunities in construction sector, infrastructure sector, tourism. ਇੱਕ ਹੋਰ ਚੀਜ਼ ਹੈ Both hard infrastructure in terms of buildings, construction, but also soft infrastructure in terms of manpower is a requirement of Albania. ਤੇ I think two-way street ਬਣ ਸਕਦੀ ਹੈ between the economic opportunities and relations between the two countries.
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਿਜ਼ਨਸ ਦੇ ਨਾਲ ਇਮੋਸ਼ਨਲ ਇਨਵੋਲਵਮੈਂਟ ਚਾਹੀਦੀ ਹੈ ਔਰ ਤੁਸੀਂ ਕਹਿ ਰਹੇ ਹੋ ਕਿ ਐਗਰੇਰੀਅਨ ਉਹਨਾਂ ਦਾ ਮੇਨ ਪੇਸ਼ਾ ਹੈਗਾ। ਇੰਡੀਆ ਵਿੱਚ ਆਬਵੀਅਸਲੀ ਤੁਸੀਂ ਇੰਡੀਆ ਅਲਬੇਨੀਆ ਰਿਲੇਸ਼ਨਸ ਹੋਣਗੇ ਜਿਹਦੇ ਉੱਤੇ ਕੰਮ ਕਰ ਰਹੇ ਹੋ, ਲੇਕਿਨ ਪੰਜਾਬ ਨੂੰ ਅਗਰ ਤੁਸੀਂ ਕੰਸੀਡਰ ਕਰਦੇ ਹੋ, ਪੰਜਾਬ ਐਗਰੇਰੀਅਨ ਸਟੇਟ ਹੈ ਔਰ ਤੁਸੀਂ ਪੰਜਾਬੀ ਵੀ ਹੋ, ਤੁਸੀਂ ਦੁਨੀਆਦਾਰੀ ਦੇ ਪ੍ਰੋਗਰਾਮ 'ਚ ਵੀ ਪੰਜਾਬੀ 'ਚ ਗੱਲ ਇਸੇ ਲਈ ਕਰ ਰਹੇ ਹਾਂ, ਤੁਹਾਨੂੰ ਲੱਗਦਾ ਹੈ ਕਿ ਵੀ ਪੰਜਾਬ ਦੇ ਐਗਰੀਕਲਚਰ ਐਕਸਪਰਟੀਜ਼ ਉੱਥੇ ਕੰਮ ਆ ਸਕਦੀਆਂ?
ਤੇ ਰੋਬਿਨ, ਬਿਲਕੁਲ, I am a very proud Punjabi. By profession, I am an architect and urban planner, but of course holding this very important charge of representing Albania ਇੱਥੇ in India because they don't have an embassy. ਤੇ I think, and when I visit Albania, ਮੈਂ ਫੇਰ ਜਾ ਰਿਹਾ ਪਰਸੋਂ, ਤੇ I keep going back and forth, but I'm very happy to inform you that when I meet the Indian diaspora which is living in Albania, ਤੇ ਕਾਫੀ ਸਾਰੇ ਪੰਜਾਬੀ ਹੈਗੇ and they are engaged in the agrarian sector, in agriculture sector, they are already engaged, but the requirement is far more. I feel there is tremendous opportunity for Punjabis, for people from Punjab, for people who have that kind of experience or interest or vocational capabilities in the agriculture sector to explore Albania. And I'm happy to be that bridge between the two and get those opportunities for Indians in Albania.
ਪਿਛਲੇ ਦਿਨਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਵਿਚਕਾਰ ਇੱਕ ਇੰਪੋਰਟੈਂਟ ਟੈਲੀਫੋਨਿਕ ਕਾਲ ਹੋਈ। ਇਹ ਗੱਲਬਾਤ ਵਿੱਚ ਦੋਵਾਂ ਨੇ ਯੂਕਰੇਨ ਵਿੱਚ ਜਾਰੀ ਸੰਘਰਸ਼ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ। ਟਰੰਪ ਨੇ ਪੁਤਿਨ ਨੂੰ 30 ਦਿਨਾਂ ਦੇ ਪੂਰਨ ਸੀਜ਼ ਫਾਇਰ ਦੇ ਉੱਤੇ ਮਨਾਇਆ। ਪੁਤਿਨ ਯੂਕਰੇਨ ਦੀ ਐਨਰਜੀ ਇਨਫਰਾਸਟ੍ਰਕਚਰ ਤੇ ਹਮਲਾ ਨੂੰ ਅਗਲੇ 30 ਦਿਨ ਰੋਕਣ ਲਈ ਸਹਿਮਤ ਵੀ ਹੋ ਗਏ। ਟਰੰਪ ਅਤੇ ਰਾਸ਼ਟਰਪਤੀ ਪੁਤਿਨ ਦੀ ਆਪਸ 'ਚ ਹੋਈ ਗੱਲਬਾਤ ਦਾ ਦੁਨੀਆ ਦੇ ਉੱਤੇ ਕੀ ਅਸਰ ਹੋਏਗਾ, ਇਹਦੇ ਬਾਰੇ ਅਸੀਂ ਸੀਨੀਅਰ ਪੱਤਰਕਾਰ ਯਸ਼ੀ ਸੈਲੀ ਨਾਲ ਗੱਲ ਕੀਤੀ।
ਟਰੰਪ ਔਰ ਪੁਤਿਨ ਦੀ ਟਾਕ ਹੋਈਆਂ, ਉਹਨੂੰ ਲੈ ਕੇ ਪੂਰੀ ਦੁਨੀਆ ਦੀ ਨਜ਼ਰ ਸੀਗੀ ਕਿ ਲੱਗਦਾ ਸੀ ਕਿ ਨਹੀਂ, ਅਗਲੇ ਦਿਨ ਹੀ ਸੀਜ਼ ਫਾਇਰ ਹੋ ਜਾਏਗਾ, ਯੂਕਰੇਨ ਨੂੰ ਇੱਕ ਰਿਲੀਫ ਮਿਲੇਗਾ। ਕੀ ਐਵੇਂ ਹੋਇਆ?
ਨਹੀਂ, ਇਸ ਤਰ੍ਹਾਂ ਤੇ ਬਿਲਕੁਲ ਨਹੀਂ ਹੋਇਆ। ਤੇ ਐਂਡ ਉਮੀਦ ਜਿਹੜੀ ਹੈ, I think world view 'ਚ ਇੱਕ ਉਮੀਦ ਉਸ ਤਰ੍ਹਾਂ ਦੀ ਸੀ ਕਿ ਕਦੇ ਗੱਲ ਕੀ ਹੋਏਗੀ, ਕਿਉਰਿਓਸਿਟੀ ਜ਼ਿਆਦਾ ਸੀ, ਉਮੀਦ ਘੱਟ ਸੀ। ਔਰ ਮੈਂ ਇਸ ਕਰ ਉਮੀਦ ਘੱਟ ਇਸ ਲਈ ਕਹਿ ਰਹੀ ਹਾਂ ਕਿਉਂਕਿ ਅਗਰ ਤੁਸੀਂ ਟਰੰਪ ਐਂਡ ਜ਼ੈਲੈਂਸਕੀ ਦੀ ਜਿਹੜੀ ਟਾਕ ਹੋਈ ਸੀ ਵਾਸ਼ਿੰਗਟਨ ਡੀਸੀ, ਅਗਰ ਉਹਦੇ 'ਚ ਦੇਖੋ ਤੇ ਬਹੁਤ ਖਰਾਬ ਨੋਟ ਤੇ ਉਹ ਹੋਈ ਸੀ। ਲੋਕਾਂ ਨੇ ਬਹੁਤ ਸਾਰੀ ਗੱਲਾਂ ਕਹੀਆਂ ਸੀ, ਜ਼ੈਲੈਂਸਕੀ ਬਿਲਕੁਲ ਕਾਰਨਰ ਹੋ ਗਿਆ ਸੀ। ਹੁਣ ਵਰਲਡ ਜਿਹੜਾ ਹੈ ਡਿਵਾਈਡਡ ਹੈ। ਰਸ਼ੀਆ ਐਂਡ ਅਮਰੀਕਾ ਜਿਹੜਾ ਹੈ, ਉਹਦਾ ਝੁਕਾਵ ਥੋੜਾ ਜਿਹਾ ਰਸ਼ੀਆ ਵੱਲ ਹੈ ਐਂਡ ਯੂਕਰੇਨ the support ਜਿਹੜਾ ਹੈ ਸਾਰਾ ਯੂਰਪੀਅਨ ਯੂਨੀਅਨ ਕਰ ਰਿਹਾ। ਉਹ ਕਹਿ ਰਹੇ ਨੇ ਕਿ ਇਹਨਾਂ ਦੇ ਨਾਲ ਜ਼ਿਆਦਤੀ ਹੋਈ ਹੈ ਤੇ ਇਹਨਾਂ ਨੂੰ ਇਹਨਾਂ ਹੱਕ ਮਿਲਣਾ ਚਾਹੀਏ। ਸੀਜ਼ ਫਾਇਰ ਜਦੋਂ ਹੋਏ ਤੇ ਉਹਨਾਂ ਦਾ ਅਗਰ ਤੁਸੀਂ ਜ਼ਮੀਨ ਹੀ ਲੈ ਲੋਗੇ ਤੇ ਫਿਰ ਤੇ ਕੋਈ ਵੀ ਪੜੋਸੀ ਮੁਲਕ ਦੂਜੇ ਮੁਲਕ ਨੂੰ ਕਰੇਗਾ ਕਿ ਵਰਲਡ ਆਰਡਰ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ, ਗਲੋਬਲ ਵਰਲਡ ਆਰਡਰ। ਅਗਰ ਉਹ ਫੋਲੋ ਨਹੀਂ ਹੋਇਆ ਤੇ ਕੋਈ ਉਹਦਾ ਮਸਲੇ ਦਾ ਹੱਲ ਨਹੀਂ ਹੋਏਗਾ। ਤੇ ਪੂਰੀ ਦੁਨੀਆ 'ਚ ਇਸ ਵੇਲੇ ਦੋ ਕਨਫਲਿਕਟ ਮੇਜਰ ਹੋ ਰਹੇ ਨੇ, ਇੱਕ ਇਜ਼ਰਾਈਲ ਔਰ ਪੈਲਸਟੀਨ, ਜਿਹਦੀ ਸਰਪ੍ਰਾਈਜ਼ਿੰਗਲੀ ਵੈਸਟ ਬਹੁਤ ਘੱਟ ਚਰਚਾ ਹੈ, ਕਿਉਂਕਿ ਅਮਰੀਕਾ ਇਜ਼ਰਾਈਲ ਨੂੰ ਸਪੋਰਟ ਕਰਦਾ ਹੈ ਐਂਡ ਯੂਰਪੀਅਨ ਯੂਨੀਅਨ ਵੀ ਬਹੁਤ ਜ਼ਿਆਦਾ ਟਿੱਪਣੀ ਕਰਦਾ ਨਹੀਂ ਹੈ। ਤੇ ਜਿਸ ਤਰ੍ਹਾਂ ਦੇ ਸਟੇਟਮੈਂਟਸ ਟਰੰਪ ਨੇ ਦਿੱਤੇ ਸੀ ਆ ਕੇ, ਉਸ ਦੇ ਨਾਲ ਜਿਹੜਾ ਜਜ਼ਬਾ ਹੈ ਔਨ the ground, ਉਹ ਜ਼ਿਆਦਾ ਸੈਂਸਿਟਿਵ ਹੋ ਗਿਆ ਹੈ, because ਲੋਕੀ ਸੋਚਦੇ ਨੇ ਕਿ ਉਹਨਾਂ ਨੂੰ ਹਮਦਰਦੀ ਨਹੀਂ ਹੈ ਪੈਲਸਟੀਨੀਅਨਸ ਵੱਲ। ਤੇ ਸੈਂਸਿਟਿਵ ਔਰ ਟਫ ਟਾਈਮਸ ਤੇ ਹੈਗੇ ਨੇ, ਪਰ ਕੋਈ ਬਹੁਤ ਜਲਦੀ ਸੋਲੂਸ਼ਨ ਦਿਖਦਾ ਨਜ਼ਰ ਆ ਨਹੀਂ ਰਿਹਾ, ਕਿਉਂਕਿ ਯੂਕਰੇਨ ਪਰੇਸ਼ਾਨ ਹੈ ਔਰ ਰਸ਼ੀਆ ਚਾਹੁੰਦਾ ਨਹੀਂ ਕਿ ਉੱਥੋਂ ਇਸ ਤਰ੍ਹਾਂ ਨਿਕਲੇ।
ਇਹ ਦੋਨੋਂ ਕਨਫਲਿਕਟਸ ਦੇ ਵਿੱਚ ਜਿਹੜੀ ਚੀਜ਼ ਨਜ਼ਰ ਆਉਂਦੀ ਹੈ, ਹਿਊਮੈਨਿਟੇਰੀਅਨ ਕ੍ਰਾਈਸਿਸ। ਇਹਦਾ ਮਤਲਬ ਹੈ ਜਿਹੜੀਆਂ ਵੱਡੀਆਂ ਆਰਗੇਨਾਈਜੇਸ਼ਨ ਹੈ ਜਾਂ WHO ਹੈ ਜਾਂ ਜਿੰਨੀਆਂ ਵੀ ਵੱਡੀਆਂ ਹੈਗੀਆਂ, ਕੀ ਉਹ ਡਿਫੰਕਟ ਹੋ ਗਈਆਂ ਜਾਂ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ?
ਨਹੀਂ, ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਵੱਡੀ ਆਰਗੇਨਾਈਜੇਸ਼ਨ, ਜਿਸ ਤਰ੍ਹਾਂ ਤੁਸੀਂ WHO ਕਿਹਾ, UN ਕਿਹਾ, ਇਹ ਬਾਡੀਜ਼ ਤੇ ਹੈਗੀ ਹੈ ਨਾ ਗਲੋਬਲ, ਪਰ ਨਾ ਇਹ ਕਨਫਲਿਕਟ ਰਿਜ਼ੋਲਵ ਕਰ ਸਕਦੇ ਨੇ, ਨਾ ਇੰਨਾ ਲਾਰਜ ਸਕੇਲ 'ਤੇ ਜਦੋਂ ਹਿਊਮੈਨਿਟੇਰੀਅਨ ਕ੍ਰਾਈਸਿਸ ਜਿੱਥੇ 60,000 ਲੋਕੀ ਮਰ ਜਾਣ, ਉਹ ਕਿਸ ਤਰ੍ਹਾਂ ਉਹ ਕਰਨਗੇ? ਬਹੁਤ ਸਾਰੇ ਯੂਰਪੀਅਨ ਦੇਸ਼ਾਂ ਵਿੱਚ ਯੂਕਰੇਨੀਅਨ ਰਿਫਿਊਜੀਜ਼ ਚਲੇ ਗਏ, ਪੈਲਸਟੀਨੀਅਨਸ ਦਾ ਇੰਨਾ ਲੱਕ ਨਹੀਂ ਰਿਹਾ ਉਹਨੂੰ, ਉਹਨਾਂ ਤੇ ਗੁਆਂਢ ਮੁਲਕ ਜਿਹੜੇ ਇਜਿਪਟ ਹੈ ਐਂਡ ਜਾਰਡਨ ਹੈ, ਉਹਨਾਂ ਤੱਕ ਨੇ ਆਉਣ ਨਹੀਂ ਦਿੱਤਾ। ਤੇ ਹਿਊਮੈਨਿਟੇਰੀਅਨ ਕ੍ਰਾਈਸਿਸ ਤੇ ਬਹੁਤ ਹੈ, ਔਰ ਅਗਰ ਹਾਈਪੋਥੈਟਿਕਲੀ ਇਹ ਯੁੱਧ ਖਤਮ ਵੀ ਹੁੰਦਾ ਹੈ ਤੇ ਉਹਦੇ ਬਾਅਦ rebuilding, infrastructure development, sending back ਜਿੰਨੇ ਰਿਫਿਊਜੀਜ਼ ਬਾਹਰ ਗਏ ਨੇ ਵਾਪਸ, ਰੀਹੈਬਿਲਿਟੇਸ਼ਨ ਬਹੁਤ ਲੰਬੀ ਜਰਨੀ ਹੈ।
ਰੀਹੈਬਿਲਿਟੇਸ਼ਨ।
ਜਿਸ ਜਲਦੀ ਹੋ ਜਾਏ ਤੇ ਬਹੁਤ ਅੱਛਾ ਹੈ, ਪਰ ਇਸ ਦੇ ਅਸਾਰ ਨਜ਼ਰ ਨਹੀਂ ਆ ਰਹੇ ਨੇ।
ਟਰੰਪ ਨੇ ਪੁਤਿਨ ਨਾਲ ਗੱਲ ਕੀਤੀ ਹੈ ਇਜ਼ਰਾਈਲ ਦੀ, ਉਹਨਾਂ ਨੇ ਗੱਲ ਕੀਤੀ ਹੈ ਈਰਾਨ ਦੀ। ਟਰੰਪ ਨੂੰ ਕਿਸ ਗੱਲ ਦਾ ਖਦਸ਼ਾ ਹੈ? ਕਿਉਂ ਰਸ਼ੀਆ ਨੂੰ ਨਾਲ ਲੈਣਾ ਚਾਹੁੰਦਾ ਹੈ ਇਹਦੇ ਵਿੱਚ?
ਇਹ ਸਮਝ ਆ ਨਹੀਂ ਰਿਹਾ, ਕਿਉਂਕਿ ਬੜਾ ਕਨਫਿਊਜ਼ਨ ਹੈ ਕਿ ਰਸ਼ੀਆ ਦੇ ਬਾਰੇ ਚ ਇਹਨੇ ਗਾਰਡਡ ਕਿਉਂ ਨੇ, ਕਿਉਂਕਿ ਟਰੰਪ ਜਿਹੜੇ ਨੇ ਉਹ ਸੋਚਦੇ ਨਹੀਂ ਹੈ ਕੁਝ ਵੀ ਕਹਿਣ ਤੋਂ ਪਹਿਲੇ, ਬਟ ਇਸ ਪਾਰਟਿਕੂਲਰ ਸਿਚੁਏਸ਼ਨ 'ਚ ਸਮਝ ਨਹੀਂ ਆ ਰਹੀ ਕਿ ਉਹਨਾਂ ਦੀ ਕੀ ਵੈਸੇ ਟਰੈਕ ਟੂ ਡਿਪਲੋਮੇਸੀ ਚੱਲ ਰਹੀ ਹੈ ਪੁਟਿਨ ਦੇ ਨਾਲ, ਕਿ ਕੀ ਆਪਸ ਉਹਨਾਂ ਨੇ ਫੈਸਲਾ ਕੀਤਾ ਹੈ, ਵਕਤ ਹੀ ਦੱਸੇਗਾ। ਪਰ ਇਹ ਜ਼ਰੂਰ ਨਜ਼ਰ ਆ ਰਿਹਾ ਹੈ ਕਿ ਰਸ਼ੀਆ ਦੇ ਨਾਲ ਉਹਨਾਂ ਦਾ ਜਿਹੜਾ ਪੋਸਚਰਿੰਗ ਹੈ, ਉਹ ਸੌਫਟ ਹੈਗੀ ਹੈ।
ਟਰੰਪ ਅਤੇ ਪੁਤਿਨ ਦੀ ਇਸ ਸੀਮਤ ਸਹਿਮਤੀ ਦੇ ਬਾਵਜੂਦ ਯੂਕਰੇਨ ਔਰ ਰਸ਼ੀਆ ਦੇ ਹਾਲਾਤ ਇਸ ਵਕਤ ਤਣਾਅਪੂਰਨ ਬਣੇ ਹੋਏ ਹਨ ਅਤੇ ਪੂਰਨ ਸ਼ਾਂਤੀ ਲਈ ਹੋਰ ਕਦਮਾਂ ਦੀ ਲੋੜ ਹੈ। ਇਸ ਗੱਲਬਾਤ ਨੇ ਸੰਕੇਤ ਦਿੱਤਾ ਕਿ ਅੰਤਰਰਾਸ਼ਟਰੀ ਰਾਜਨੀਤਿਕ ਮੰਚ ਤੇ ਸ਼ਾਂਤੀ ਸਥਾਪਿਤ ਕਰਨ ਲਈ ਹੋਰ ਪ੍ਰਯਾਸਾਂ ਨੂੰ ਕਰਨ ਦੀ ਲੋੜ ਹੈ। ਤੇ ਸਮਾਂ ਹੈ ਹੁਣ ਇੱਕ ਸ਼ਾਰਟ ਸਟੋਰੀ ਦਾ। ਭਿੱਜਾ ਕੁਲਚਾ ਅੰਮ੍ਰਿਤਸਰ ਦੀ ਮਸ਼ਹੂਰ ਸਟਰੀਟ ਫੂਡ ਦਾ ਇੱਕ ਖਾਸ ਕਿਊਜ਼ਨ ਹੈ। ਜਿਵੇਂ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਕੁਲਚਾ ਮਸਾਲੇਦਾਰ ਗਾੜ੍ਹੀ ਤਰੀ ਵਾਲੇ ਛੋਲਿਆਂ ਵਿੱਚ ਭਿਉਂ ਕੇ ਉਹਦੇ ਤੇ ਪਿਆਜ਼ ਚਟਨੀ ਪਾ ਕੇ ਸਰਵ ਕੀਤਾ ਜਾਂਦਾ ਹੈ। ਅੰਮ੍ਰਿਤਸਰ ਦੇ ਕਈ ਇਲਾਕਿਆਂ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ। ਪੇਸ਼ ਹੈ ਇੱਕ ਰਿਪੋਰਟ।
ਸਰ, ਸਾਡਾ 125 ਸਾਲ ਪੁਰਾਣਾ ਕੰਮ ਹੈ ਜੀ ਛੋਲੇ ਕੁਲਚੇ ਦਾ। ਸਾਡੇ ਪੜਦਾਦਾ ਜੀ ਨੇ, ਮੈਂ ਫੋਰਥ ਜਨਰੇਸ਼ਨ ਆ, ਚੌਥੀ ਪੀੜ੍ਹੀ ਆ ਇਸ ਕੰਮ ਦੇ ਵਿੱਚ। ਪੜਦਾਦਾ ਜੀ ਨੇ ਸ਼ੁਰੂ ਕੀਤਾ ਸੀ, ਜੋ ਕਿ ਪਾਕਿਸਤਾਨ ਤੋਂ ਆਏ ਸੀ, ਤੇ ਫਿਰ ਮੇਰੇ ਦਾਦਾ ਜੀ ਆਏ ਇਸ ਕੰਮ, ਧਰਮਪਾਲ ਜੀ, ਤੇ ਨਾਮ ਮਸ਼ਹੂਰ ਹੋਇਆ ਮੇਰੇ ਦਾਦਾ ਜੀ ਦਾ ਧਰਮਪਾਲ ਜੀ ਦੇ ਨਾਮ ਤੋਂ, ਧਰਮਪਾਲ ਛੋਲਿਆਂ ਵਾਲੇ, ਨਮਕ ਮੰਡੀ ਦੇ ਮਸ਼ਹੂਰ ਧਰਮਪਾਲ ਛੋਲਿਆਂ ਵਾਲੇ। ਤੇ ਫਿਰ ਉਸ ਤੋਂ ਬਾਅਦ ਸਾਡਾ ਸਰ ਕੁਲਚੇ ਛੋਲੇ ਨਾਲ ਅਸੀਂ ਸੇਲ ਕਰਦੇ ਹਾਂ। ਤੇ ਇੱਕ ਭਿੱਜਾ ਕੁਲਚਾ ਸਾਡੇ ਅੰਮ੍ਰਿਤਸਰ ਦੀ ਸਪੈਸ਼ਲਿਸਟ ਆਈਟਮ ਹੈ, ਜੋ ਕਿ ਇਹ ਬੜੇ ਸਾਲਾਂ ਤੋਂ ਚੱਲਿਆ ਆ ਰਿਹਾ। ਸਿਰਫ ਔਰ ਸਿਰਫ ਅੰਮ੍ਰਿਤਸਰ 'ਚ ਮਿਲਦਾ, ਪੂਰੀ ਦੁਨੀਆ 'ਚ ਇਹੋ ਜਿਹਾ ਕੁਲਚਾ ਨਹੀਂ ਮਿਲਦਾ। ਇਹਨੂੰ ਅਸੀਂ ਕਹਿੰਦੇ ਹਾਂ ਜੀ ਖਮੀਰ ਵਾਲਾ ਕੁਲਚਾ, ਜੋ ਕਿ ਸਿਰਫ ਅੰਮ੍ਰਿਤਸਰ 'ਚ ਮਿਲਦਾ। ਦੁਨੀਆ ਨੂੰ ਤੇ ਜਾ ਕੇ ਮਿਲਦੇ 4 ਵਜੇ ਰੈਡੀ ਚਨੇ, ਪਰ ਸਾਡੀ ਸਟੋਰੀ ਸਵੇਰੇ 7 ਵਜੇ ਤੋਂ ਸ਼ੁਰੂ ਹੈ। ਫਿਰ 7 ਵਜੇ ਅਸੀਂ ਚਨਿਆਂ ਨੂੰ ਪਾਣੀ 'ਚ ਪਾਣਾ ਤੇ ਸਾਡਾ ਦਿਨ ਸ਼ੁਰੂ ਹੋਣਾ। ਤੇ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰੀ 3 ਵਜੇ ਤੱਕ ਇਹਨਾਂ ਨੇ ਮਿੱਠੇ ਸੇਕ ਤੇ, ਸਿਮ ਸੇਕ ਤੇ ਇਹਨਾਂ ਨੇ ਪੱਕੀ ਜਾਣਾ। ਤੇ ਫਿਰ 8 ਘੰਟੇ ਦੇ ਪ੍ਰੋਸੈਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲਾ ਪਾਣਾ, ਮਿਕਸ ਕਰਕੇ ਚਨੇ ਰੈਡੀ। ਹੋਰ ਐਕਸਟਰਾ ਕੋਈ ਐਸੈਂਸ ਨਹੀਂ ਹੈ, ਫਲੇਵਰ ਨਹੀਂ, ਕਲਰ ਨਹੀਂ, ਕੋਈ ਪਿਆਜ਼, ਟਮਾਟਰ, ਅਦਰਕ, ਲਸਣ, ਘਿਓ, ਤੇਲ ਬਿਲਕੁਲ ਕੁਝ ਨਹੀਂ ਹੈ ਜੀ। ਸਿਰਫ ਚਨੇ ਬੋਇਲਡ ਤੇ ਨਾਲ ਮਸਾਲਾ ਹੈਗਾ ਜੀ ਇਹਦੇ ਵਿੱਚ। ਉਹ ਕੁਲਚੇ ਨੂੰ ਅਸੀਂ ਚਨੇ ਦੇ ਵਿੱਚ ਡਿਪ ਕਰੀਦਾ 1 ਤੋਂ 1.5 ਮਿੰਟ। ਕੁਲਚਾ ਆਲਰੇਡੀ ਬੜਾ ਸੌਫਟ ਹੁੰਦਾ, ਬਟ ਉਹਨੂੰ ਹੋਰ ਸੌਫਟਨੈਸ ਲਿਆਉਣ ਵਾਸਤੇ ਉਹਨੂੰ ਡਿਪ ਕਰੀਦਾ 1-1.5 ਮਿੰਟ। ਉਹ ਜਦੋਂ ਪਾਣੀ ਉਹਦਾ ਸੋਕ ਕਰ ਲੈਂਦਾ ਚਨਿਆਂ ਦਾ, ਫਿਰ ਉਹ ਹੋਰ ਸੌਫਟ ਹੋ ਜਾਂਦਾ, ਥੋੜਾ ਫਲਫੀ ਹੋ ਜਾਂਦਾ। ਫਿਰ ਉਹਦੇ ਉੱਤੇ ਅਸੀਂ ਉਹਦੇ ਉੱਤੇ ਚਨੇ ਪਾ ਕੇ, ਗਾਰਨਿਸ਼ਿੰਗ ਕਰਕੇ ਪਿਆਜ਼ ਦੀ, ਧਨੀਏ ਦੀ, ਨਾਲ ਹਰੀ ਮਿਰਚੀ, ਪਿਓਰ ਇਮਲੀ ਦੀ ਚਟਨੀ ਨਾਲ ਦੇਈਦੀ ਹੈ ਤੇ ਫਿਰ ਕਸਟਮਰ ਨੂੰ ਸਰਵ ਕਰੀਦਾ ਜੀ। ਇਹ ਸਿਰਫ ਔਰ ਸਿਰਫ ਅੰਮ੍ਰਿਤਸਰ 'ਚ ਬਣਦਾ ਜੀ। ਇਹ ਇੱਥੋਂ ਦਾ ਹੀ ਪੁੰਨ ਪ੍ਰਤਾਪ ਹੈ ਜੀ, ਗੁਰੂ ਰਾਮਦਾਸ ਦੀ ਨਗਰੀ ਹੈ। ਇਹ ਸਿਰਫ ਇੱਥੇ ਬਣਦਾ। ਲੋਕਾਂ ਨੇ ਦਿੱਲੀ, ਬੰਬੇ, ਕਲਕੱਤੇ ਬੜੀ ਜਗ੍ਹਾ ਟਰਾਈ ਕੀਤਾ, ਪਰ ਨਹੀਂ ਬਣ ਸਕਿਆ। ਇਹ ਸਿਰਫ ਇੱਥੋਂ ਦੀ ਪਾਣੀ ਦੀ ਖਾਸੀਅਤ ਹੈ ਜੀ, ਮਿਠਾਸ ਹੈ ਪਾਣੀ ਦੇ ਵਿੱਚ। ਬਿਲਕੁਲ ਸਰ, ਅੰਮ੍ਰਿਤਸਰ ਲੋਕੀ ਦੂਰੋਂ ਦੂਰੋਂ ਆਉਂਦੇ ਸਿਰਫ 2 ਦਿਨ ਦਾ ਟ੍ਰਿਪ ਲੈ ਕੇ ਖਾਣ ਪੀਣ ਵਾਸਤੇ। ਬਹੁਤ ਸਾਡੇ ਕੋਲ ਟੂਰਿਸਟ ਆਉਂਦੇ ਜੀ, ਜੋ ਅਸੀਂ ਸਿਰਫ ਤੁਹਾਡੇ ਕੁਲਚੇ ਛੋਲੇ ਖਾਣ ਆਏ ਹਾਂ, ਅੰਮ੍ਰਿਤਸਰ ਦੀ ਸਿਰਫ ਸਪੈਸ਼ਲ ਆਈਟਮਾਂ ਖਾਣ ਆਏ ਹਾਂ ਜੀ। ਉਹ ਦਰਬਾਰ ਸਾਹਿਬ ਮੱਥਾ ਟੇਕਦੇ ਆ, ਖਾਂਦੇ ਪੀਂਦੇ ਤੇ ਵਾਪਸ ਚਲੇ ਜਾਂਦੇ ਆ।
ਦੁਨੀਆਦਾਰੀ ਦੇ ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਮੈਂ ਇੱਕ ਵਾਰੀ ਫੇਰ ਹਾਜ਼ਰ ਹੋਵਾਂਗਾ। ਤੁਹਾਨੂੰ ਅੱਜ ਦਾ ਐਪੀਸੋਡ ਕਿਹੋ ਜਿਹਾ ਲੱਗਿਆ? ਅਸੀਂ ਤੁਹਾਡੀ ਓਪੀਨੀਅਨਸ ਜ਼ਰੂਰ ਜਾਣਨਾ ਚਾਹਾਂਗੇ। ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਜ਼ਰੂਰ ਸ਼ੇਅਰ ਕਰਿਓ। ਦੁਨੀਆ ਭਰ ਦੀ ਖਬਰਾਂ ਨੂੰ ਵੇਖਣ ਲਈ ਔਰ ਜਾਣਨ ਲਈ ਦੇਖਦੇ ਰਹੋ Zee Punjab Haryana Himachal.